Nijjar ਕਤਲ ਮਾਮਲੇ ਦਾ ਉਸ ਮਾਮਲੇ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਉਹਨਾਂ ਦੇ ਕਾਤਲਾਂ ਦੇ ਟਿਕਾਣੇ ਦਾ ਕਹਿੰਦੇ ਪਤਾ ਲੱਗ ਚੁੱਕਿਆ ਤੇ ਜਲਦ ਉਹਨਾਂ ਵਿਅਕਤੀਆਂ ਦੀ ਜਿਹੜੀ ਆ ਉਹ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਇਸ ਮਾਮਲੇ ਦੇ ਅੰਦਰ ਲਗਾਤਾਰ ਭਾਰਤ ਤੇ ਕੈਨੇਡਾ ਦਾ ਜਿਹੜਾ ਆਪਸੀ ਵਿਵਾਦ ਵੀਗਾ, ਉਹ ਲਗਾਤਾਰ ਵੱਧਦਾ ਜਾ ਰਿਹਾ ਸੀਗਾ, ਪਰ ਹੁਣ ਕੈਨੇਡਾ ਸਰਕਾਰ ਦੇ ਵੱਲੋਂ ਉਹਨਾਂ ਦੇ ਟਿਕਾਣਿਆਂ ਦਾ ਜਿਹੜਾ ਉਹ ਪਤਾ ਲਗਾ ਲਿਆ ਗਿਆ ਹੈ।
ਅੱਜ ਦੀ ਤਾਜ਼ਾ ਤੇ ਮੈਂ ਕਹਿੰਦਾ ਸਭ ਤੋਂ ਵੱਡੀ ਖਬਰ ਇਹੋ ਹੀ ਹੈ ਕਿ ਕੈਨੇਡਾ ਸਰਕਾਰ ਨੇ, ਉਹਨਾਂ ਦੀ ਪੁਲਿਸ ਨੇ ਉਹਨਾਂ ਅਣਪਛਾਤੇ ਵਿਅਕਤੀਆਂ ਤੋਂ ਜਿਨ੍ਹਾਂ ਨੇ Hardeep Singh Nijjar ਦਾ ਕਤਲ ਕੀਤਾ, ਅਗਲੇ ਕੁਝਾਂ ਦਿਨਾਂ ਦੇ ਵਿੱਚ ਉਹ ਚਿਹਰੇ ਬੇਨਕਾਬ ਹੋਣ ਵਾਲੇ ਨੇ। ਟਰੂਡੋ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਜਦੋਂ ਉਹ ਪਿੱਛੇ ਆਪਣੇ G20 ਸੰਮੇਲਨ ਹੋਇਆ ਸੀ, ਉਸ ਵੇਲੇ ਮੈਂ ਭਾਰਤ ਨੂੰ ਇਹ ਜਾਣਕਾਰੀ ਦੇ ਗਿਆ ਸੀ। ਕਹਿੰਦੇ ਦੋ ਸ਼ੱਕੀਆਂ ਖਿਲਾਫ ਦੋਸ਼ ਆਇਦ ਹੋ ਜਾਣਗੇ ਅਗਲੇ ਦਿਨਾਂ ਦੇ ਵਿੱਚ। ਉਹ ਦੱਸਣਗੇ ਨਿੱਜਰ ਦੇ ਕਤਲ ਦੇ ਵਿੱਚ ਭਾਰਤ ਦੀ ਕੋਈ ਭੂਮਿਕਾ ਨਹੀਂ ਸੀ ਜਾਂ ਹੈ, ਤੇ ਕੈਨੇਡਾ ਇਸ ਤਰ੍ਹਾਂ ਸਾਰੇ ਮਾਮਲੇ ਨੂੰ ਅਗਲੇ ਦਿਨਾਂ ਦੇ ਵਿੱਚ ਬੇਨਕਾਬ ਕਰੇਗਾ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਨਾ ਹੋਵੇ, ਪਰ ਜੇ ਹੋਈ ਫਿਰ ਸਥਿਤੀ ਕਿਹੜੇ ਪਾਸੇ ਨੂੰ ਜਾਵੇਗੀ?
ਨਿੱਜਰ ਕਤਲ ਮਾਮਲੇ ਦਾ ਉਸ ਮਾਮਲੇ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਉਹਨਾਂ ਦੇ ਕਾਤਲਾਂ ਦੇ ਟਿਕਾਣੇ ਦਾ ਕਹਿੰਦੇ ਪਤਾ ਲੱਗ ਚੁੱਕਿਆ ਤੇ ਜਲਦ ਉਹਨਾਂ ਵਿਅਕਤੀਆਂ ਦੀ ਜਿਹੜੀ ਆ ਉਹ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਇਸ ਮਾਮਲੇ ਦੇ ਅੰਦਰ ਲਗਾਤਾਰ ਭਾਰਤ ਤੇ ਕੈਨੇਡਾ ਦਾ ਜਿਹੜਾ ਆਪਸੀ ਵਿਵਾਦ ਵੀਗਾ, ਉਹ ਲਗਾਤਾਰ ਵੱਧਦਾ ਜਾ ਰਿਹਾ ਸੀਗਾ, ਪਰ ਹੁਣ ਕੈਨੇਡਾ ਸਰਕਾਰ ਦੇ ਵੱਲੋਂ ਉਹਨਾਂ ਦੇ ਟਿਕਾਣਿਆਂ ਦਾ ਜਿਹੜਾ ਉਹ ਪਤਾ ਲਗਾ ਲਿਆ ਗਿਆ ਹੈ। ਢਿੱਲੋਂ ਸਾਹਿਬ।
ਤੁਸੀਂ ਠੀਕ ਕਹਿ ਰਹੇ ਹੋ ਪੰਗੂ ਸਾਹਿਬ।
ਜੀ।
ਅੱਜ ਦੀ ਤਾਜ਼ਾ ਤੇ ਮੈਂ ਕਹਿੰਦਾ ਸਭ ਤੋਂ ਵੱਡੀ ਖਬਰ ਇਹੋ ਹੀ ਹੈ ਕਿ ਕੈਨੇਡਾ ਸਰਕਾਰ ਨੇ, ਉਹਨਾਂ ਦੀ ਪੁਲਿਸ ਨੇ ਉਹਨਾਂ ਅਣਪਛਾਤੇ ਵਿਅਕਤੀਆਂ ਤੋਂ ਜਿਨ੍ਹਾਂ ਨੇ Hardeep Singh Nijjar ਦਾ ਕਤਲ ਕੀਤਾ, ਅਗਲੇ ਕੁਝਾਂ ਦਿਨਾਂ ਦੇ ਵਿੱਚ ਉਹ ਚਿਹਰੇ ਬੇਨਕਾਬ ਹੋਣ ਵਾਲੇ ਨੇ। ਇਹਨਾਂ ਨੂੰ ਸਭ ਤੋਂ ਪਹਿਲਾਂ ਅਮਰੀਕਾ ਨੇ ਕਿਹਾ ਸੀ ਕਿ ਨਿੱਜਰ ਮਾਮਲੇ ਦੀ ਜਾਣਕਾਰੀ ਇਹਨਾਂ ਨੇ ਦਿੱਤੀ ਹੈ। ਜਸਟਿਨ ਟਰੂਡੋ ਨੇ ਸਤੰਬਰ ਦੇ ਵਿੱਚ ਦੋਸ਼ ਲਾਇਆ ਸੀ ਕਿ ਇਹ ਭਾਰਤ ਦੇ ਏਜੰਟਾਂ ਵੱਲੋਂ ਕਰਵਾਇਆ ਹੋ ਸਕਦਾ ਹੈ। ਭਾਰਤ ਨੇ ਰੱਦ ਕਰਤਾ ਸੀ।
ਸਾਨੂੰ ਸਾਰਿਆਂ ਨੂੰ ਪਤਾ ਕਿ 18 ਜੂਨ ਇਸੇ ਸਾਲ ਉਹਨਾਂ ਦਾ ਜਿਹੜਾ ਕਤਲ ਹੈ ਸਰੀ ਸ਼ਹਿਰ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਅਣਪਛਾਤੇ ਹਮਲਾਵਰਾਂ ਨੇ ਕੀਤਾ। ਦਾ ਗਲੋਬ ਐਂਡ ਮੇਲ ਨੇ ਆਪਣੀ ਰਿਪੋਰਟ 'ਚ ਸੂਤਰਾਂ ਦਾ ਹਵਾਲਾ ਦਿੰਦੇ ਕਹੇ, ਦੋ ਸ਼ੱਕੀ ਵਿਅਕਤੀਆਂ ਦੀਆਂ ਗਤੀਵਿਧੀਆਂ ਨੂੰ ਕੈਨੇਡਾ ਦੀ ਪੁਲਿਸ ਪਿਛਲੇ ਲੰਬੇ ਸਮੇਂ ਤੋਂ ਨਿਗਰਾਨੀ ਕਰ ਰਹੀ ਸੀ। ਉਹਨਾਂ ਦੀਆਂ ਹਰਕਤਾਂ ਤੇ ਨਜ਼ਰ ਰੱਖੀ ਹੋਈ ਸੀ ਕਿ ਕੀ ਕਰਦੇ ਆ। ਮੈਨੂੰ ਇਹ ਲੱਗਦਾ ਕਿ ਗੁਪਤ ਤੌਰ ਤੇ ਉਹ ਕਿਹਦੇ ਕਿਹਦੇ ਨਾਲ ਗੱਲ ਕਰਦੇ ਆ ਸਾਰਾ ਕੁਝ। ਟਰੂਡੋ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਜਦੋਂ ਉਹ ਪਿੱਛੇ ਆਪਣੇ G20 ਸੰਮੇਲਨ ਹੋਇਆ ਸੀ, ਉਸ ਵੇਲੇ ਮੈਂ ਭਾਰਤ ਨੂੰ ਇਹ ਜਾਣਕਾਰੀ ਦੇ ਗਿਆ ਸੀ। ਕਹਿੰਦੇ ਦੋ ਸ਼ੱਕੀਆਂ ਖਿਲਾਫ ਦੋਸ਼ ਆਇਦ ਹੋ ਜਾਣਗੇ ਅਗਲੇ ਦਿਨਾਂ ਦੇ ਵਿੱਚ। ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਇਹਦਾ ਮਤਲਬ ਜੇ ਭਾਰਤ ਉਹਨਾਂ ਤੋਂ ਟਲਦਾ ਹੈ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਾਰਤ ਦੀ ਪੋਜੀਸ਼ਨ ਕੀ ਹੋਏਗੀ? ਪਤਾ ਲੱਗਿਆ ਕਿ ਉਹ ਦੱਸਣਗੇ ਨਿੱਜਰ ਦੇ ਕਤਲ ਦੇ ਵਿੱਚ ਭਾਰਤ ਦੀ ਕੋਈ ਭੂਮਿਕਾ ਨਹੀਂ ਸੀ ਜਾਂ ਹੈ, ਤੇ ਕੈਨੇਡਾ ਇਸ ਤਰ੍ਹਾਂ ਸਾਰੇ ਮਾਮਲੇ ਨੂੰ ਅਗਲੇ ਦਿਨਾਂ ਦੇ ਵਿੱਚ ਬੇਨਕਾਬ ਕਰੇਗਾ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਨਾ ਹੋਵੇ, ਪਰ ਜੇ ਹੋਈ ਫਿਰ ਸਥਿਤੀ ਕਿਹੜੇ ਪਾਸੇ ਨੂੰ ਜਾਵੇਗੀ? ਸੋ ਇਹ ਬਹੁਤ ਵੱਡੀ ਖਬਰ ਹੈ। ਜੇ ਅਮਰੀਕਾ ਵੀ ਕਹਿ ਰਿਹਾ, ਜਿਹੜੇ ਉਹ I5 ਦੇਸ਼ ਨੇ, ਜਿਹਦੇ ਵਿੱਚ ਅਮਰੀਕਾ ਵੀ ਹੈ, ਕੈਨੇਡਾ ਵੀ ਹੈ, ਬਰਤਾਨੀਆ ਵੀ ਹੈ, ਇੰਗਲੈਂਡ ਤੇ ਆਸਟ੍ਰੇਲੀਆ, ਇਹ ਜਿਹੜੀਆਂ ਪੱਕੀਆਂ ਵੱਡੀਆਂ ਸ਼ਕਤੀਆਂ ਨੇ, ਅਮਰੀਕਾ ਗਲਤ ਤਾਂ ਨਹੀਂ ਕਹੇਗਾ। ਜੇ ਕੈਨੇਡਾ ਨੇ ਦੋਸ਼ ਲਾਏ ਹੈ, ਉਹ ਕਿਸੇ ਸਬੂਤ ਦੇ ਆਧਾਰ ਤੇ ਹੋਣਗੇ। ਇਹ ਖੁਲਾਸਾ ਹੁਣ ਇਹ ਸਾਰੇ ਰਹੱਸ ਤੋਂ ਪਰਦਾ ਅਗਲੇ ਦਿਨਾਂ ਵਿੱਚ ਉੱਠਣ ਵਾਲਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।